ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ ਤੇ ਕੁਝ ਵੱਛੀਆਂ ਤੁਹਾਨੂੰ ਦਿਖਾਵਾਂਗੇ ਇੱਧਰ। ਆਹ ਵੱਛੀਆਂ ਵੀ ਕੁਝ ਵਿੱਚ ਵਿਕਾਊ ਆ, ਛੋਟੀਆਂ ਵੱਛੀਆਂ ਜਿਹੜੀਆਂ ਵਿੱਚੋਂ ਕੁਝ ਵਿਕਾਊ ਆ। ਤੇ ਗਾਵਾਂ 'ਚ ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ, ਕੋਈ ਬੱਚੇ ਤੋਂ ਬਿਨਾਂ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ।
ਹਾਂਜੀ।
ਵੇਚਤਾ ਜੀ ਪਿਛਲਾ ਮਾਲ ਫਿਰ?
ਪਿਛਲਾ ਮਾਲ ਵਿਕ ਗਿਆ, ਵਿਕੀ ਜਾਂਦਾ ਰੋਜ਼ ਹੀ। ਆਈ ਜਾਂਦੀ, ਜਾਈ ਜਾਂਦੀ, ਹਾਂਜੀ।
ਅੱਛਾ। ਆਈ ਚਲਾਈ, ਆਈ ਚਲਾਈ ਹੋਈ ਜਾਂਦੀ ਹੈ।
ਹਾਂਜੀ, ਹਾਂਜੀ।
ਅੱਛਾ। ਤੇ ਅੱਜ ਇੱਕ ਮੱਝ ਤੇ ਚਾਰ ਗਾਵਾਂ, ਹਨਾ?
ਚਾਰ ਗਾਵਾਂ ਜੀ।
ਪਹਿਲਾਂ ਮੱਝ ਵਿਖਾ ਦਈਏ?
ਹਾਂਜੀ।
ਠੀਕ ਹੈ। ਇਹ ਥੋੜੀ ਉੱਚੇ ਬੱਚੇ ਦੀ ਜੀ?
ਹਾਂਜੀ, ਉੱਚੇ ਬੱਚੇ, 2 ਮਹੀਨੇ ਬੱਚਾ ਦੇ ਮਗਰ।
ਕੀ ਦੁੱਧ ਕਿੰਨਾ ਇਹਦੇ ਕੋਲ?
ਦੁੱਧ 7 ਕਿਲੋ ਦੇ ਕੋਲ।
ਅੱਛਾ, 7 ਕਿਲੋ ਦੁੱਧ। ਤੋਰੋ। ਮਗਰ ਇਹਦੇ ਕੱਟਾ ਹੈ।
ਹਾਂਜੀ।
ਉਸ ਤਰ੍ਹਾਂ ਇਹ ਹੈ ਵੀ ਚਲੋ ਸਰੀਰੋਂ ਠੀਕ ਹੈ। ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਫਿਰ ਉਸ ਹਿਸਾਬ ਨਾਲ ਆਪਣੇ ਜਿਹੜੇ ਦੁੱਧ ਦੇ ਹਵਾਨੇ ਤਿਆਰ ਕਰ ਲੂਗੀ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਆਹ ਕੱਟਾ ਹੈ ਜਿਹੜਾ ਇਹਦਾ, ਆਪਣੇ ਹਿਸਾਬ ਨਾਲ ਕੋਈ ਲਾ ਲੇ ਆਪਣੀ ਸਮਝ। ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀ ਕਰਨ 65,000 ਕਰੀਦਾ ਵਾ।
ਅੱਛਾ।
ਜੀ ਹਾਂ, 60,000 ਦੀ ਮਹੀਂ ਦਵਾਂਗੇ।
ਅੱਛਾ, 60,000 ਦੀ।
ਦਵਾਂਗੇ 60,000 ਦੀ, ਹਾਂਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ।
ਬਾਕੀ ਮੌਕੇ ਤੇ ਕਰ ਦਾਂਗੇ।
ਮੌਕੇ ਤੇ ਹੋ ਜਾਊਗਾ।
ਹਾਂਜੀ, ਹਾਂਜੀ।
ਠੀਕ ਹੈ। ਤੇ ਆ ਵੈੜ ਸੂਈ ਸਵਾਈ ਜੇ?
ਹਾਂਜੀ, ਵੈੜ ਨੂੰ 5-6 ਮਾਹ ਸੂਈ ਨੂੰ ਜੀ।
ਅੱਛਾ, 6 ਦਿਨ ਹੋ ਗਏ ਆ।
ਹਾਂਜੀ, 12 ਕਿਲੋ ਬੋਲਾ ਹੋਣਾ ਦੇਖੋ।
ਅੱਛਾ, 12 ਲੀਟਰ ਹੈਗਾ ਮੌਕੇ ਤੇ ਤਿਆਰ। ਕਿੰਨਾ ਕਰੀ ਜਾਊਗੀ ਇਹ?
ਦੁੱਧ ਚੋਂਦੇ 20 ਕਿਲੋ ਚੋ ਸਕਦੇ, ਪਰ ਗਰਮੀ ਹੈ, 15 ਕਿਲੋ ਦੁੱਧ ਚਾਹੀਦਾ ਜੀ।
ਅੱਛਾ, 15 ਕੁ ਲੀਟਰ ਜਿਹੜਾ ਕਰੀ ਜਾਊਗੀ।
ਜਾਊਗੀ।
ਬੱਚਾ ਕੀ ਇਹਦੇ ਮਗਰ?
ਮਗਰ ਵੱਛਾ ਜੀ।
ਮਗਰ ਇਹਦੇ ਵੱਛਾ।
ਦੋਂਦੀ ਜੀ।
ਠੀਕ ਹੈ। ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਥਣ ਹੈ।
ਬਹੁਤ ਖੁੱਲਾ ਕਰਦੀ ਥਣ ਦਾ, ਮੋਟਾ ਥਣ ਹੁੰਦੀ ਪੂਰਾ ਥਣ।
ਬਾਕੀ ਚਿਹਰੇ ਤੋਂ ਬੜੀ ਖੂਬਸੂਰਤ ਹੈ। ਮੂੰਹ ਦੋ ਦੰਦ, ਚੈੱਕ ਕੀਤੇ ਦੰਦ?
ਹਾਂਜੀ।
ਕੋਸ਼ਿਸ਼ ਕਰਦੇ ਆਂ ਦਿਖਾਉਣ ਦੀ ਤੁਹਾਨੂੰ।
ਇਹ ਚੌਗੀ।
ਚਾਰ ਦੰਦ ਆ ਜਿਹੜੇ, ਚੌਗੀ ਤੇ ਦਈ ਆ ਜਿਹੜੇ ਬਰਾਬਰ ਕਰਨ।
ਹਾਂਜੀ।
ਪਿਓਰ ਚਾਰ ਦੰਦ ਆ ਜਿਹੜੀ।
ਆਹ ਦੇਖ ਸਕਦੇ ਜੇ, ਕਾਫੀ ਖੂਬਸੂਰਤ ਜੀ ਵੈੜ ਆ। ਲੈ ਜਾ ਜਾ ਲੈਂਦਾ ਬੱਚੇ ਦੇ ਕਰੀ। ਉਹ ਬੱਚਾ ਬੱਝਾ ਇਹਦਾ ਸਾਹਮਣੇ, ਆ ਵੱਛਾ ਆ ਜਿਹੜਾ। ਚਲੋ ਲੈ ਜਾ ਫਿਰ। 12 ਕੁ ਲੀਟਰ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਤਿਆਰ ਆ ਤੇ 15 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਜੀ ਦੁੱਧ ਜਿਹੜਾ ਹੈਗਾ ਹੁਣ
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਵਜਨ ਚੰਗਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ 65,000 ਰੁਪਏ ਕਰਦੇ ਹਾਂ, 60,000 ਦੇਵਾਂਗੇ।
ਅੱਛਾ, ਇਹ 60,000 ਦੀ ਦੇਣੀ ਹੈ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਬਾਕੀ ਵੱਛੀ ਬਰੀਡ ਬੜੀ ਹੈ, ਬਾਕੀ ਮੌਕੇ ਤੇ ਹੋਈ ਥੋੜਾ ਬਹੁਤ।
ਠੀਕ ਹੈ।
ਹਾਂਜੀ ਹਾਂਜੀ, ਇਹ ਤੋਕੜ ਗੱਭਣ ਵਿੱਚ ਪਹਿਲਾਂ ਜੀ।
ਤੇ ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੱਕ ਪਾਸ ਆ?
ਚੌਥਾ ਮਹੀਨਾ ਜਾਣਾ, 3 ਮਹੀਨੇ ਪੂਰੇ ਹੋ ਗਏ, ਚੌਥਾ ਲੱਗ ਗਿਆ ਜੀ।
ਤੇ ਦੁੱਧ?
ਦੁੱਧ 5 ਕਿਲੋ ਜੀ।
ਅੱਛਾ, ਇਹ ਆ ਵੀ ਸਾਰੀਆਂ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਇਹ ਸਾਰੀ ਜਾਊਗੀ
ਚਾਹ ਪਾਣੀ ਜਾਊਗੀ ਜਾਂ ਡਬਲ ਤੋਂ ਡਬਲ ਕਰ ਲੂਗੀ ਤਾਂ ਖੜੂਗਾ।
ਤੇ ਗਾਂ ਸਿਆਲਾਂ ਜਿੰਨੇ ਸੋਣਾ ਆ।
ਜੇ ਨੂੰ ਪੈਸੇ ਬਚੂਗਾ ਜੀ, FD ਹੈ ਕਿ ਆਹ ਹਿਸਾਬ ਇਹਦਾ।
ਠੀਕ ਆ। ਬਾਕੀ ਸੋਹਣੀ ਵੈੜ ਆ ਜਿਹੜੀ, ਦੁੱਧ ਵੀ ਦੇਂਦੀ ਆ ਤੇ ਗਾੜੀ ਗੱਭਣ ਵੀ ਆ। ਆਹ ਦੇਖ ਸਕਦੇ ਜੀ, ਪਹਿਲਾ ਹੀ ਸੂਆ ਵਾ ਜਿਹੜਾ ਇਹਦਾ, ਤੇ ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਜਾਪਦੀ ਆ। ਹਵਾਨੇ 'ਚ ਵੱਟ ਪੁੱਟ ਕਾਫੀ ਆ, ਜਿੱਦਣ ਸੱਜਰ ਤਿਆਰ ਹੋਈ ਚੰਗੀ ਭਰੂਗੀ। ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਤੁਹਾਨੂੰ ਫਲਾ ਕੇ ਹੋਰ ਮੋਟਾ ਕਰ ਦਈਏ।
ਤੇ ਇਹਦਾ ਫਿਰ ਮੁੱਲ?
ਮੁੱਲ ਦੇ 35,000 ਰੁਪਏ ਕਰਦੇ ਆ, 30,000 ਦੇਵਾਂਗੇ।
ਅੱਛਾ ਅੱਛਾ, 30,000 ਦੀ।
ਵੱਛੀ ਜਿਹੜਾ ਮਾਈ ਸਾਹਬ 70-80 ਹਜ਼ਾਰ ਵੱਛੀ ਵੀ ਤਿਆਰ ਹੈ।
ਠੀਕ ਹੈ। ਬਾਕੀ ਕੋਈ ਵੀਰ ਆਣ ਕੇ ਵੇਖੇ, ਸੋਹਣੇ ਰੰਗ ਰੂਪ ਦੀ ਆ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਆ।
ਹਾਂਜੀ,
ਤੇ ਆਹ ਬੱਚੇ ਤੋਂ ਬਿਨਾਂ ਹੀ ਆ।
ਇਹ ਬੱਚੇ ਤੋਂ ਬਿਨਾਂ ਜੀ।
ਕਿੰਨਾ ਦੁੱਧ ਇਹਦੇ ਕੋਲ?
6 ਕਿਲੋ ਦੁੱਧ ਦੇ ਦੂ।
ਤੋਰੋ ਫਿਰ ਇਹਨੂੰ, ਲੈ ਜਾਓ ਜੀ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਚਾਹ ਪਾਣੀ ਦਾ ਇਹਨੇ ਵਧੀਆ ਸਾਰੀ ਜਾਣਾ। ਆਹ ਦੇਖ ਸਕਦੇ ਥਣ ਇਹਦੇ। ਤੇ ਇਹਦਾ ਫਿਰ ਮੁੱਲ?
ਮੁੱਲ ਦਾ 20,000 ਕਰਦੇ ਹਾਂ ਜੀ, 16,000 ਦੇ ਦਾਂਗੇ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਅੱਛਾ, 16,000 ਦੀ। ਠੀਕ ਹੈ।
ਹਾਂਜੀ, ਇਹਦੇ ਕੋਲ 9 ਕਿਲੋ ਦੁੱਧ ਜੇ, ਇੱਕ ਥਾਂ 10 ਤਰ੍ਹਾਂ ਘੱਟ ਜੀ ਇਹਦੀ।
ਤੇ ਇਹਦੇ ਕੋਲ ਦੁੱਧ? ਅੱਛਾ ਅੱਛਾ, ਇੱਕ ਥਣ 'ਚ ਧਾਰਾਂ ਘੱਟ ਆ ਤੇ ਦੁੱਧ ਜਿਹੜਾ ਕਹਿੰਦੇ ਵੀ 9 ਲੀਟਰ ਇਹਦੇ ਕੋਲ।
ਹਾਂਜੀ,
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਦਾ 20,000 ਕਰਦੇ ਆ ਵੀਰ ਜੀ।
ਅੱਛਾ।
17,000 ਦੇ ਦਾਂਗੇ।
ਅੱਛਾ, 17,000 ਦੀ ਦੇ ਦਿਓ।
ਬਾਕੀ ਮੌਕੇ ਤੇ ਕਰਦਾ ਵੀ ਮਾਨ ਤਾਨ ਕਰੀਦਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਹਾਂਜੀ, ਵੱਛੀਆਂ ਵਿਖਾਉਣੀਆਂ ਜੀ।
ਇਹ ਵੱਛੀਆਂ ਜਿਹੜੀਆਂ ਰਹਿ ਗਈਆਂ ਵਿਖਾਉਣ ਵਾਲੀਆਂ। ਕਿਹੜੀ ਕਿਹੜੀ ਵਿਖਾਉਣੀ ਵੱਛੀ?
ਜਰਸੀ ਵੱਛੀ ਆ ਵੀ।
ਅੱਛਾ, ਜੋੜਾ ਜਿਹੜਾ ਇਹ ਵਾਲਾ?
ਇਹ ਵੱਛੀ ਜੋੜਾ ਇਹ ਵਾਲਾ ਜੀ।
ਅੱਛਾ।
ਇੱਕ ਆ ਜੀ।
ਆ ਬੈਠੀ ਜਿਹੜੀ?
ਹਾਂਜੀ।
ਜਰਸੀਆਂ ਹੀ ਆ ਤਿੰਨੇ ਹੀ?
ਹਾਂਜੀ।
ਪਹਿਲਾਂ HF ਵੱਛੀਆਂ ਸੀ, ਉਹ ਵੇਚਤੀਆਂ ਸਾਰੀਆਂ?
ਹਾਂਜੀ, ਵੇਚ ਛੱਡੀਆਂ ਵੀਰ ਜੀ।
ਅੱਛਾ।
ਹਾਂਜੀ।
ਤੇ ਇਹਨਾਂ ਦਾ ਕੀ ਮੁੱਲ ਜੇ ਫਿਰ?
ਮੁੱਲ ਜੇ ਇਕੱਠੀਆਂ ਲਊਗਾ 10,000 ਦੇ ਦਾਂਗੇ ਨਹੀਂ।
ਅੱਛਾ।
ਕੱਲੀ ਕੱਲੀ ਦਾ 5,000 ਕਰਦੇ।
ਕੱਲੀ ਕੱਲੀ ਦਾ 5-5 ਹਜ਼ਾਰ।
ਹਾਂਜੀ, ਕੱਲੀਆਂ ਇਕੱਠੀਆਂ ਲਊ 10,000 ਦੇ ਦਾਂਗੇ।
ਤੇ ਇਕੱਠੀਆਂ ਤਿੰਨੇ 10,000 ਦੀਆਂ।
ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।